ਜਿਹੜੇ ਸਾਡੇ ਮੁਲਾਜ਼ਮ ਨੇ, ਉਹ ਤੁਹਾਡੇ ਧੀਆਂ ਪੁੱਤ ਨੇ, ਜਿਨ੍ਹਾਂ ਦਾ ਸ਼ੋਸ਼ਣ ਪੰਜਾਬ ਦੀ ਸਰਕਾਰ ਤਿੰਨ ਸਾਲ ਥੋੜ੍ਹੀਆਂ ਤਨਖਾਹਾਂ ਦੇ ਕੇ ਕਰ ਰਹੀ ਹੈ। ਇਸੇ ਤਰ੍ਹਾਂ ਹੀ ਸਤਾਰਾਂ ਜੁਲਾਈ ਵੀਹ ਸੌ ਵੀਹ ਦਾ ਲੈਟਰ ਹੈ, ਸੈਂਟਰ ਦਾ ਪੇ ਕਮਿਸ਼ਨ ਲਾਗੂ ਕਰਤਾ ਮੁਲਾਜ਼ਮ ਪੰਜਾਬ ਦੇ ਨੇ। ਇਹ ਵੀ ਲੋਕਾਂ ਦੇ ਵਿੱਚ ਸਾਨੂੰ ਲੈ ਕੇ ਜਾਣਾ ਚਾਹੀਦਾ ਹੈ। ਰੈਗੂਲਰ ਪੰਜਾਬ ਦੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਆਧਾਰ ਤੇ ਪੂਰੀ ਤਰ੍ਹਾਂ ਚੱਲ ਰਹੀ ਹੈ। ਪੁਰਾਣੀ ਪੈਨਸ਼ਨ ਸਕੀਮ ਐਵੇਂ ਨਹੀਂ ਲਾਗੂ ਕਰ ਰਹੀ, ਪੂਰੀ ਤਰ੍ਹਾਂ ਦਬਾਅ ਹੈ ਕਿ ਲਾਗੂ ਨਹੀਂ ਕਰਨੀ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਹੜੀ ਨੀਤੀ ਸਰਕਾਰ ਨੇ ਜਾਰੀ ਕੀਤੀ ਹੈ, ਉਹ ਲੰਗੜੀ ਨੀਤੀ ਹੈ। ਉਹ ਵੀ ਇਹਦਾ ਕੋਈ ਇਰਾਦਾ ਨਹੀਂ ਹੈਗਾ ਵੀ ਪੱਕੇ ਤੌਰ ਤੇ ਕੋਈ ਪਾਇਦਾਰ ਨੀਤੀ ਲਾਗੂ ਕਰ ਦਈਏ। ਇੱਥੇ ਹੀ ਬਸ ਨਹੀਂ, ਆ ਪਿਛਲੇ ਦਿਨ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਪੰਜਾਬ ਦੇ ਅੱਠ ਕਾਲਜ ਨੇ ਦੋਸਤੋ ਗੋਡੇ ਟੇਕ ਤੇ ਉਹਨੂੰ ਪੂਰੀ ਤਰ੍ਹਾਂ ਲਾਗੂ ਕਰਨ ਵੱਲ ਨੂੰ ਸਰਕਾਰ ਵਧ ਰਹੀ ਹੈ। ਇਹ ਵੀ ਉੱਪਰੋਂ ਡਬਲਯੂ ਟੀ ਓ ਦਾ ਹੀ ਦਬਾਅ ਹੈ ਸਰਕਾਰ ਤੇ। ਇਹ ਵੀ ਸਾਡੇ ਸਮਝ ਦਾ ਹਿੱਸਾ ਬਣਨਾ ਚਾਹੀਦਾ ਹੈ। ਔਰ ਜਿੱਥੇ ਅਸੀਂ ਮੁਲਾਜ਼ਮਾਂ ਨੇ ਹੁਣ ਜਿਮਨੀ ਚੋਣਾਂ ਦੇ ਦੌਰਾਨ ਲੋਕਾਂ ਦੇ ਵਿੱਚ ਜਾਣਾ ਹੈ, ਤੇ ਫਿਰ ਲੋਕਾਂ ਦੇ ਵਿੱਚ ਜਾਣ ਮੌਕੇ ਅਸੀਂ ਕਿਹੜੇ ਮਸਲੇ ਲੈ ਕੇ ਜਾਣੇ ਨੇ? ਅਸੀਂ ਮਹਿੰਗਾਈ ਦਾ ਮਸਲਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਤੇ ਆਮ ਲੋਕਾਂ ਦਾ ਸਾਂਝਾ ਹੈ। ਸਾਨੂੰ ਮਹਿੰਗਾਈ ਦੇ ਮੁੱਦੇ ਤੇ ਗੱਲ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਕੱਚੇ ਮੁਲਾਜ਼ਮ ਨੇ ਜਿਹੜੇ, ਉਹ ਸਾਡੇ ਧੀਆਂ ਪੁੱਤ ਨੇ, ਸਾਡੇ ਜਿਹੜੇ ਲੋਕ ਪਿੰਡਾਂ 'ਚ ਬੈਠੇ ਆ, ਸ਼ਹਿਰਾਂ 'ਚ ਬੈਠੇ ਆ, ਉਹਨਾਂ ਦੇ ਧੀ ਪੁੱਤ ਨੇ। ਅਸੀਂ ਉਹਨਾਂ ਨੂੰ ਪੱਕਿਆਂ ਕਰਨ ਦੀ ਗੱਲ ਵੀ ਉਹਨਾਂ ਨੂੰ ਕਹੀਏ ਕਿ ਅਸੀਂ ਇਕੱਲੇ ਮੁਲਾਜ਼ਮ ਡੀਏ ਵਧਾਉਣ ਵਾਸਤੇ ਨਹੀਂ ਲੜ ਰਹੇ, ਅਸੀਂ ਆ ਤੁਹਾਡੇ ਧੀਆਂ ਪੁੱਤਾਂ ਵਾਸਤੇ ਵੀ ਲੜ ਰਹੇ ਆ। ਜਿਹੜੀ ਇੱਕ ਇੱਕ ਪੰਦਰਾਂ ਤੋਂ ਬਾਅਦ ਜਿਹੜੇ ਸਾਡੇ ਮੁਲਾਜ਼ਮ ਨੇ, ਉਹ ਤੁਹਾਡੇ ਧੀਆਂ ਪੁੱਤ ਨੇ, ਜਿਨ੍ਹਾਂ ਦਾ ਸ਼ੋਸ਼ਣ ਪੰਜਾਬ ਦੀ ਸਰਕਾਰ ਤਿੰਨ ਸਾਲ ਥੋੜ੍ਹੀਆਂ ਤਨਖਾਹਾਂ ਦੇ ਕੇ ਕਰ ਰਹੀ ਹੈ। ਇਸੇ ਤਰ੍ਹਾਂ ਹੀ ਸਤਾਰਾਂ ਜੁਲਾਈ ਵੀਹ ਸੌ ਵੀਹ ਦਾ ਲੈਟਰ ਹੈ, ਸੈਂਟਰ ਦਾ ਪੇ ਕਮਿਸ਼ਨ ਲਾਗੂ ਕਰਤਾ ਮੁਲਾਜ਼ਮ ਪੰਜਾਬ ਦੇ ਨੇ। ਇਹ ਵੀ ਲੋਕਾਂ ਦੇ ਵਿੱਚ ਸਾਨੂੰ ਲੈ ਕੇ ਜਾਣਾ ਚਾਹੀਦਾ ਹੈ। ਰੈਗੂਲਰ ਭਰਤੀ, ਵੱਖੋ ਵੱਖ ਵਿਭਾਗਾਂ ਦੇ ਵਿੱਚੋਂ ਪੋਸਟਾਂ ਜਿਹੜੀਆਂ ਪੁਨਰਗਠਨ ਦੇ ਨਾਂ ਤੇ ਖਤਮ ਕਰ ਦਿੱਤੀਆਂ। ਰੈਗੂਲਰ ਭਰਤੀ ਨਹੀਂ ਕਰ ਰਹੀ ਸਰਕਾਰ ਦੋਸਤੋ ਕਿਸੇ ਮਹਿਕਮੇ ਦੇ ਵਿੱਚ। ਵੇਖ ਲਓ ਕਿਵੇਂ ਟੇਢੇ ਢੰਗ ਦੇ ਨਾਲ ਠੇਕਾ ਆਧਾਰਿਤ ਆਊਟਸੋਰਸ ਭਰਤੀ ਕਰ ਰਹੀ ਹੈ। ਇਹ ਮਸਲੇ ਸਾਨੂੰ, ਬੇਰੁਜ਼ਗਾਰੀ ਦਾ ਮਸਲਾ ਇਸ ਸਮੁੱਚੇ ਲੋਕਾਂ ਦਾ ਸਾਂਝਾ ਮਸਲਾ ਹੈ। ਇਹਨਾਂ ਮਸਲਿਆਂ ਨੂੰ ਲੈ ਕੇ ਸਾਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਚਾਹੀਦਾ ਹੈ। ਮੇਰੀ ਬੇਨਤੀ ਹੈ ਕਿ ਆਪਾਂ ਜਿਹੜਾ ਹੁਣ ਹੁਣ ਦੁਬਾਰਾ ਫੇਰ ਬਾਈ ਤਰੀਕ ਦੀ ਸਾਡੀ ਫੈਡਰੇਸ਼ਨ ਦੀ ਜੋ ਰਾਏ ਹੈ, ਭਾਵੇਂ ਪਹਿਲਾਂ ਸਮਝ ਬਣਦੀ ਸੀ ਕਿ ਇਸ ਦਾ ਬਾਈਕਾਟ ਕਰਿਆ ਜਾਵੇ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।